ਉਹ ਵਕਤ ਦਾ ਰਾਜਾ ਵੀ ਰੋਜ਼ ਰਾਤ ਤੇ ਬੈਠ ਕੇ ਲੰਗਦਾ ਸੀ ਰਾਜ ਮਹਿਲਾ ਤੋਂ ਰਾਜ ਸਭਾ ਦੇਖ ਜਾਂਦਾ ਸੀ ਉਸੇ ਹੀ ਰਸਤੇ ਨੂੰ ਮਨ ਦੇ ਚ ਰਾਜੇ ਦੇ ਖਿਆਲ ਆਇਆ ਭਜਨੀਕ ਬੜਾ ਹੈ ਲੇਵਲੇਨ ਰਹਿੰਦਾ ਹੈ ਹਰ ਵਕਤ ਸੁਰਤ ਦੀ ਕਾਗਰਤਾ ਦੇ ਚ ਰਹਿੰਦਾ ਹੈ ਇਹਨੂੰ ਆਪਣੇ ਮਹਿਲਾਂ ਚ ਬੁਲਾ ਲੈਣਾ ਦਾਵਤ ਦੇ ਦੇਣਾ कुछ दिन साडे मैलां रहे दो चार दिन अठ दस दिन यह मन दोच लिया बे राजभ तो वापसी ते आथना करांग वापस आ रहे जुगी कोलिस ने रथ रुकवाया उतरिया हाथ जोड़ के आख्या संत जी कुछ दिन साढे दे ग्रहो ਕੁੱਛ ਦਿਨ ਉਹ ਸਾਧੂ ਇੱਕਦਮ ਖੜਾ ਹੋ ਗਿਆ ਕਹਿੰਦਾ ਚਲੋ ਰਾਜੇ ਦੀ ਅੱਧੀ ਸ਼ਰਦਾ ਟੁੱਟ ਗਈ ਕਹਿੰਦਾ ਲੈ ਕਿਤੇ ਨਾਜ ਨਖਰੇ ਕੁਝ ਕੀਤੇ ਹੀ ਨਹੀਂ ਜਿੰਨੇ ਚਿਰ ਤੱਕ ਬੰਦਾ ਨਾਜ ਨਖਰੇ ਕਰੇ ਨਾ ਅਗਲਾ ਉਹਨੂੰ ਸੰਤ ਨਹੀਂ ਮੰਨਦਾ ਐਸਾ ਹੈ ਕਿ بڑے بڑے ਨਖਰੇ ਦਿਖਾਉਂਦੇ ਨੇ ਬੋਲੋ ਜੋ ਵਾਅਕਿਕ ਸੰਤ ਨਹੀਂ ਹੁੰਦੇ ਗੁਸਤਾ ਖੁਲਾ ਸਰਲ ਨਹੀਂ ਹੁੰਦੇ بڑے ਵਿਖਮ ਹੁੰਦੇ ਬਹੁਤ ਵਿਖਮ ਹੁੰਦੇ ਸਰਲ ਨਹੀਂ ਹੁੰਦੇ सादे नहीं आते पर राजे की शरदा टूट गई है उड़ी उड़ीके कदों मैं दावत देव चलिए मैं थी थी उड़ी उड़ीके मैं कहते खड़ा हो गया कह चुके से राजा हम अपनी दीती हुई दावत नु वापस लेना भी उसने अपनी तोहिन समझी लेकिन श्रद्धा उसकी अद्धी टूट गई बिठा लिया रथ महिला चला गया जेड़ा मेहमान खाना से ठहराया, जेड़े पकवान खुद खाता से अज साधु ने उ खा दे फिर उस राजे ने नए बस्तर जो अपने लिए सिलवाए सन होते भी, भी पहन ले, उन्हें वो भी पा लिया कीमती कपड़े भी पहनते। ਰਾਹਤ ਨੂੰ ਬੜੇ ਸੁੰਦਰ ਤੇਜਾ ਤੇ ਉਸਤਤ ਕਰੰਤਰਾਂ ਦੇ ਰੋਜ਼ ਪਕਵਾਨ ਐਸ਼ਵਾਰਾਮ ਰੋਜ਼ ਮੁਗੈਰ ਆਜਾ ਕਰਾ ਦਿੰਦਾ ਸੀ ਅੱਜ ਚੌਥੇ ਦਿਨ ਰਾਜਾ ਖੋਲ ਬੈਠਾ ਤੇ ਸੰਤ ਨੂੰ ਵੀ ਦਿਸ ਪਿਆ ਇਹਦੇ ਅੰਦਰ ਸ਼ਰਧਾ ਨਹੀਂ ਸੰਤ ਨੂੰ ਦਿਸ ਪਿਆ ਮੈਂ ਹੁਣੇ ਯਾਰ ਇਸ ਕੀਤੀ ਅੱਖਾਂ ਬਹੁਤ ਕੁਝ ਦੱਸ ਦਿੰਦੀਆਂ बहुत राजा कह लगा मैं थोड़े कदमों सिर रखता सी। हाथ जोड़ सी। आज ना कदम सिर रखे है ना मैं अब हथ जोड़न क्योंकि थोड़ी साड़ी बराबरी हो गई। जो मैं कपड़े पहन उसी पहन जो मैं खादा है उसी खादा जिस तरह के महलों च मैं, मैं रहा पासी भी रह रहे और जिस तरह की सेजा से मैं सुत मैं कोई फर्क नहीं तेरे विच, ते दिसरे इस वास्ते मेरा सिर नहीं चुका इस वास्त मैं हाथ नहीं जोड़ा जो ये जो मैं कह रहा है यह सही है या गलत दसो संत कह लगा दसागा तो सही पर इत नहीं बाहर जा ਚੇਨ ਗਾਥਾ ਹੈ ਪੁਰਾਣੀ ਕਥਾ ਹੈ ਰਾਜਾ ਵੀ ਬੜਾ ਉਤਾਵਲਾ ਸੀ ਚਲੋ ਦਸੇਗਾ ਕਹਿੰਦੇ ਚਲੋ ਫਿਰ ਬਾਹਰ ਚਲੋ ਪੁਰਾਣੇ ਰਜਵਾੜੇ ਹੁੰਦੇ ਸੰ ਛੋਟੀਆਂ ਛੋਟੀਆਂ ਜਵੀਰਾ 8-10 ਪਿੰਡਾਂ ਦਾ ਰਜਵਾੜਾ ਮਹਾਤਮਾ ਬੁੱਧਾ ਪਿਤਾ ਕਪਲਵਸਤੂ ਦਾ ਰਾਜਾ ਸੀ ਐਤੀ ਚਲੇ ਪਿੰਡ ਸੰ ਛੋਟੇ ਛੋਟੇ ਔਰ ਕੁਝ ਵੀ ਨਹੀਂ ਸੀ लालबन तीन चार फरलान जब चले राजा कहें दसो बहुत दूर आ गए बड़े साडे च फर्क ही है संत कहता अगे दसा अगे दसा पूरा मील चल रहे है राजा फिर पुछद हूं तो दसो मैं तो चल के थक गया मैं कभी इतना चलिया नहीं ਵੇ ਬਹੁਤ ਮੈਨੂੰ ਚਲਾ ਲੈ ਹੁਣ ਤੇ ਦੱਸੋ ਸੰਤ ਕਹਿੰਦਾ ਦਸਾਂਗਾ ਅੱਗੇ 2 ਮੀਲ ਦੀ ਬਾਟ ਤੈ ਹੋਈ ਇਤਨਾ ਕਦੀ ਚਲਿਆ ਨਹੀਂ ਸੀ ਰਾਜਾ ਰੱਤ ਤੇ ਸਵਾਰੀ ਕਰਦਾ ਸੀ ਆਖਣ ਲਗਾ ਸੰਤ ਜੀ ਹੁਣ ਤੇ ਦੱਸੋ ਕਿੰਨੇ ਵੀ ਥੋੜੀ ਦੂਰ ਹੋਰ ਚੱਲਦੇ ਹਾਂ ਦਸਾਂਗਾ ਰਾਜੇ ਦਾ ਫੈਸਲਾ ਬਣ ਗਿਆ ਚੱਲਦਿਆਂ ਚੱਲਦਿਆਂ ਥੋੜੀ ਦੂਰ ਤੇ ਰਾਜਾ ਰੁਕ ਗਿਆ ਕਹਿੰਦੇ ਸੰਤ ਜੀ ਹੁਣ ਤੇ ਦੱਸੋ ਇਹ ਸੰਤ ਕਹਿੰਦੇ ਨਹੀਂ ਅੱਗੇ ਰਾਜਾ ਕਹਿੰਦਾ ਮੈਂ ਅੱਗੇ ਨਹੀਂ ਜਾ ਸਕਦਾ ਮੇਰੇ ਰਾਜ ਦੀ ਸਰਹੱਦ ਇੱਥੇ ਖਤਮ ਹੋ ਜਾਂਦੀ ਹੈ ਮੈਂ ਅੱਗੇ ਨਹੀਂ ਜਾ ਸਕਦਾ ਮੇਰੀ ਸਟੇਟ ਇੱਥੇ ਤੱਕ ਹੈ ਮੇਰਾ ਰਾਜ ਪਾਠ ਇੱਥੇ ਤੱਕ ਹੈ ਮੇਰਾ ਰਾਜ ਪਾਠ पिछे रह गया मेरे महल पिछे रह गए मेरा परिवार पिछे रह गया ऐसे हद खत्म हो गई है संत कह लगा तेरे ते मेरे च यही फर्क है तेरे महल पिछे ने मेरे ने。तेरा सब कुछ पिछे है मेरा सब कुछ अगे है जिथों तेरा सब कुछ खत्म होता है उसे जगह तो मेरा सब कुछ शुरू होता है ਗਾ ਤੇਰੇ ਮੈਲ ਛੱਡੇ ਕੱਪੜੇ ਉਤਾਰ ਕੇ ਬਰੇ ਸੜਦੇ ਆਪਾਂ ਚਲੇ ਜਾਂਦੇ ਤੇ ਤੇਰੇ ਮੇਰੇ ਚਾਹੀ ਫਰਕ ਨਾ ਤੂੰ ਅੱਗੇ ਨਹੀਂ ਆ ਸਕਦਾ ਪਿੱਛੇ ਮੁੜ ਸਕਦਾ ਅਸੀਂ ਪਿੱਛੇ ਮੁੜਦੇ ਹੀ ਨਹੀਂ ਆਉਂਦੇ ਅਗਾਹ ਜਾਂਦੇ ਹੁੰਦੇ ਆਗਾਹ ਨੂੰ ਤਰਾਂਗ ਪਿੱਛਾ ਫੇਰਨਾ ਮੋੜਣਾ ਨਾ ਨਿਕ ਸਿੰਘ ਇਹ ਆਵਾਰ ਬਹੜ ਨਾ ਹੋਵੀ ਜਨਮੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਉਂ ਪਿੱਛੇ ਸੁਰਤ ਨੂੰ ਮੋੜਦਾ ਹੈ ਬੰਦਾ ਅਗਿਆ ਗੁਰਦੁਆਰੇ ਸੁਰਤ ਪਿੱਛੇ ਕਾਰੋਬਾਰੇ ਜਾਰੀ ਹੈ ਕਮ ਸੇ ਕਮ 1 ਘੰਟੇ ਲਈ ਤੇ ਸੁਰਤ ਨੂੰ ਅੱਗੇ ਰੱਖ ਸ਼ਬਦ ਦੇ ਨਾਲ ਜੋੜ ਇੱਕ ਅੱਧੇ ਘੰਟੇ ਲਈ ਤੇ ਕਰ ਇੱਥੇ ਆ ਕੇ ਵੀ ਤੇਰੀ ਸੁਰਤ ਪਿੱਛੇ ਪਰਿਵਾਰ ਦੇ ਵਿੱਚ ਕਾਰੋਬਾਰ ਦੇ ਵਿੱਚ ਘਰ ਦੇ ਵਿੱਚ ਸੁਰਤ ਪਿੱਛੇ ਜਾਂਦੀ ਹੈ ਅੱਗੇ ਨਹੀਂ ਜਾਂਦੀ ਸਾਹਿਬ ਕਹਿੰਦੇ ਨੇ ਅਗਾਹ ਕੋ ਤਰਾ ਪਿੱਛੇ ਫੇਰ ਨਾ ਮੋੜਾ ਪਿੱਛੇ ਤੇ ਸਾਡਾ ਸੰਸਾਰ ਹੈ ਅੱਗੇ ਨਿਰੰਕਾਰ ਪਿੱਛੇ ਤੇ ਸਾਡਾ ਪਰਿਵਾਰ ਹੋ ਸਕਦਾ ਕਰਵਾਰ ਤੇ ਅੱਗੇ ਪਿੱਛੇ ਤੇ ਸਾਡਾ ਕਾਰੋਬਾਰ ਹੈ ਨਰੰਗਾਰ ਦੀ ਦੁਨੀਆ ਤੇ ਅੱਗੇ ਅਗਾਂ ਕੋ ਤਰਾਂ ਇੱਛਾ ਫੇਰ ਨਾ ਮੋੜਣਾ ਨਾਨਕ ਸਿੰਘ ਇਹ ਆਵਾ ਬਹੁੜ ਨਾ ਹੋਵੀ ਜਨਮੜਾ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਨੇ ਨੇ ਐ ਮੇਰੇ ਬਾਦਸ਼ਾਹ ਯਾ ਇਲਾਹੀ ਚਸ਼ਮੇ ਬੀਨਾ ਇਹ ਵੀ ਦੇ ਦਰਸ ਰਮ ਅਜ਼ ਇਸ਼ਕ ਸੌਦਾ ਇਹ ਦੇ ਉਹ ਪਿਆਰ ਦੇ ਉਹ ਇਸ਼ਕ ਦੇ ਉਹ ਭਾਵਨਾ ਦੇ ਉਹ ਸ਼ਰਧਾ ਦੇ ਇੱਕ ਦਫਾ ਸਾਰੇ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ ਪਾਗਲ ਹੋ ਗਏ ਮਹਾਰਾਜ ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ ਸ਼ਾਇਰ ਕਹਿੰਦੇ ਨੇ ਵਿਦਵਾਨ ਕਹਿੰਦੇ ਨੇ ਆਲਮ ਪਾਗਲ ਕਹਿੰਦੇ ਨੇ ਪੰਡਤ ਕਹਿੰਦੇ ਨੇ ਮਹਾ ਵਿਦਵਾਨ ਕਹਿੰਦੇ ਨੇ ਮੈਨੂੰ ਕਿਸੇ ਨੇ ਪਾਗਲ ਕਹਿਣਾ ਨਹੀਂ ਸ਼ੁਰੂ ਕੀਤਾ ਹੈਰਾਨਗੀ ਦੀ ਗੱਲ ਛੋਟੀ ਦਾ ਸਿਆਣਾ ਮਨੁੱਖ ਇਹ ਕਹਿ ਰਿਹਾ ਹੈ ਇਸ ਦੌਰ ਦੇ ਸ਼ਰਧਾਲੂ ਹੋਣਾ ਬੜਾ ਔਖਾ ਹੋ ਗਿਆ ਬਹੁਤੇ ਸ਼ਰਦਾਲੂਨ ਲੋਕੀ ਪਾਗਲ ਕਹਿਣ ਲੱਗ ਪੈਂਦੇ ਬਹੁਤੇ ਸ਼ਰਦਾਲੂਨ ਲੋਕੀ ਬੋਲਾ ਕਹਿਣ ਲੱਗ ਪੈਂਦੇ ਔਖਾ ਨਿੱਕੀ ਨਿੱਕੀ ਗੱਲ ਤੇ ਸ਼ਰਦਾ ਟੁੱਟ ਜਾਂਦੀ ਹੈ ਬੰਦਿਆਂ ਦੀ ਬਹੁਤ ਛੋਟੀਆਂ ਛੋਟੀਆਂ ਗੱਲਾਂ ਹਜ਼ਾਰਾਂ ਦਫਾ ਰੱਬ ਦੀ ਕਥਾ ਸੁਣੀਏ ਗੁਰਬਾਣੀ ਦੇ ਵਿਚਾਰ ਸੁਣੀ ਹੋਵੇ ਇਹਦੇ ਮਾੜੀ ਜਿਹੀਆਂ ਸ਼ਰਦਾ ਬਣਦੀ ਹੈ ਕਿ ਕੋਈ ਮਨੁੱਖ ਦੇ ਕਿਦਰੇ ਦੋ ਬੋਲ ਆ ਸ਼ਰਦਾ ਬਰੇ ਸੁਣ ਲਈਏ ਸ਼ਰਦਾ ਟੁੱਟ ਜਾਂਦੀ ਹੈ ਕੀ ਸ਼ਰਦਾ ਮਨੁੱਖਾਂ ਕੁਝ ਵੀ ਨਹੀਂ ਸੱਚੀ ਕੰਮ ਤੇ ਖੜੀ ਹੈ ਉਹ ਲਵਸ ਬਣੀ ਬੜਾਈ ਸਰਦਾਂ ਨੂੰ ਤੋੜ ਕੇ ਰੱਖ ਦਿੰਦੇ ਕਿੱਥੋਂ ਹੀ ਪਤਾ ਚੱਲਦਾ ਮਨੁੱਖ ਕੋਲ ਸਰਦਾਂ ਐਵੇਂ ਕੱਚੀ ਕੰਧ ਵਰਗੀ ਹੈ ਕਲਰੀ ਕੰਧ ਵਰਗੀ ਕੁਛ ਵੀ ਨਹੀਂ ਮੜਾ ਜਿਹਾਂ ਧੱਕਾ ਦਿੱਤਾ ਤੇ ਗਈ ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀਆਂ ਨਾ ਦ੍ਰਿਸ਼ਟੀ ਚਾਹੀਦੀ ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ ਦ੍ਰਿਸ਼ਟੀ ਗਿਆਨ ਹੈ ਸਮਝ ਹੈ ਅਕਲ ਹੈ ਸਰਦਾਂ ਪੈਰ ਭਾਵਨਾ ਪੈ ਰਹੇ ਪਿਆਰ ਪੈ ਪੰਡਾ ਪਿਆਰ ਨਾਲ ਪੈ ਹੁੰਦਾ ਹੈ ਸ਼ਰਧਾ ਨਾਲ ਪੈ ਹੁੰਦਾ ਹੈ ਅਕਲ ਨਾਲ ਨਹੀਂ ਅਕਲ ਨਾਲ ਪੰਡਾ ਦਿਖਾਈ ਦੇਂਦਾ ਹੈ ਮੰਜ਼ਿਲ ਦਿਖਾਈ ਦੇਂਦੀ ਹੈ ਪਰ ਮੈਂ ਫਿਰ ਅਰਜ਼ ਕਰਾਂ ਪੈ ਰਹੇ ਨਹੀਂ ਨੇ ਸ਼ਰਧਾ ਬਿਲਕੁਲ ਨਹੀਂ ਹੈ ਭਾਵਨਾ ਬਿਲਕੁਲ ਨਹੀਂ ਹੈ ਪਿਆਰ ਬਿਲਕੁਲ ਨਹੀਂ ਹੈ ਭਾਵੇਂ ਚੋਟੀ ਦਾ ਗਿਆਨ ਹੀ ਹੋਵੇ ਉਰਾਰ ਹੀ रह ਜਾਏਗਾ ਕੁਝ ਵੀ ਨਹੀਂ ਹਿਰਦਾ ਵੀ ਕੰਧੋਲ ਹੋਵੇ ਬੜਾ ਕਠੋਰ ਹੋਵੇਗਾ 5000 ਸਾਲ ਤੱਕ ਬ੍ਰਾਹਮਣਾ ਨੇ ਜੋ ਛੋਟੀ ਦੇ ਵਿਦਵਾਨ ਸਨ ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖੇ ਬੜਾ ਛੋਟੀ ਦਾ ਵਿਦਵਾਨ ਕਾਜ਼ੀ ਸੀ ਸੂਬਾ ਸਰਹੰਦ ਦੇ ਕੋਲ ਉਸਨੇ ਬੁਲਾਇਆ ਸੀ ਫੈਸਲਾ ਕਰਨ ਵਾਸਤੇ 마ਸੂਮ ਬੱਚਿਆਂ ਦਾ ਕਾਜ਼ੀ ਦਾ ਫਤਵਾ ਤੇ ਲਾਜ਼ਮੀ ਸੀ ਬਗਲਦਿਸ਼ ਕੁਰਾਨ ਕੁਰਾਨ ਪੂਰੀ ਗੰਠ ਹਾਫਿਜ਼ ਸੀ ਅਰਥਬੋਧ ਆਮਦਾਜ਼ ਸੀ अभीसा बना बड़ा विद्वान चौटी का हाथ एक तस्वीर साहब हथों किसी नाबालिग बच्चे का औरत का और खून जमीन ते नहीं डोलना चाहिए खुदा माफ नहीं करेगा तो वो नवाब ਕਾਜ਼ੀ ਨੂੰ ਕਹਿੰਦਾ ਕੀ ਕਰੀਏ ਕੀ ਕਰੀਏ ਇਨਾ ਬੱਚਿਆਂ ਦਾ ਕੀ ਕਰੀਏ ਕਾਜ਼ੀ ਕਹਿੰਦਾ ਖੂਨ ਡੋਲਣ ਦੀ ਕੀ ਲੋੜ ਹੈ ਕੋਈ ਨਹੀਂ ਡੋਲਣ ਦੇ ਇਹਨਾਂ ਨੂੰ ਜ਼ਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਗੱਲ ਖਤਮ ਇਹ ਕਾਜ਼ੀ ਫੈਸਲਾ ਕਰਦਾ ਬੜਾ ਵਿਦਵਾਨ ਬੜਾ ਵਿਦਵਾਨ ਬੜਾ ਪੰਡਿਤ ਬੜਾ ਪੜਾ ਲਿਖਾ रस्ते चलण की तोफीक कोई नहीं श्रद्धा से है ही कोई नहीं भावना से है ही कोई नहीं प्रेम से है ही कोई संबंध से प्रेम बड़े बड़े ज्ञानी कोरे रह जाते हैं संबंध नहीं बड़े बड़े दौशनिक फिलोसफर चिंतक बुलारे लिखारी में पत्थर दिल देखे कुछ भी नहीं कुछ भी नहीं कुछ भी नहीं रस्ता वेखण वास्ते अखा चाहद रस्ते चलने पैर चाहिए ਉਹਨੇ ਫਿਰ ਅਰਸ਼ ਕਰਾਂ ਪੈਰ ਨਹੀਂ ਹੈ ਇਹ ਤੇ ਚੱਲ ਹੀ ਨਹੀਂ ਸਕਦਾ ਉੱਥੇ ਬੈਠਾ ਰਹੇਗਾ ਦੂਜੇ ਦੇ ਪੈਰਾਂ ਨਾਲ ਨਹੀਂ ਚੱਲਿਆ ਜਾਂਦਾ ਔਰ ਪੈਰ ਹੈਗੇ ਨੇ ਅੱਖਾਂ ਨਹੀਂ ਯਕੀਨ ਜਣੇ ਭਟਕਦਾ ਭਟਕਦਾ ਕਿਸੇ ਦਿਨ ਪਹੁੰਚ ਸਕਦਾ ਸੂਰਦਾਸ ਅਮਰਤ ਸਰ ਪਹੁੰਚ ਗਿਆ ਸੀ ਗੁਰੂ ਦੇ ਚਰਨਾਂ 'ਚ ਪਹੁੰਚ ਗਿਆ ਸੀ ਭਟਕ-ਭਟਕ ਕੇ ਬਾੜ ਦੀ ਅੱਖਾਂ 'ਚ ਦੇ ਕੋਲ ਨਹੀਂ ਸਨ ਜੇ ਬਾਹਰ ਦੀ ਅੱਖਾਂ ਨਹੀਂ ਹੈ ਤੇ ਬਾਹਰ ਭਟਕ-ਭਟਕ ਕੇ ਮਨ ਨੂੰ ਬਾਹਰ ਦਾ ਰਸਤਾ ਤੈਅ ਕਰ ਸਕਦਾ ਹੈ ਚਲੋ ਅੰਦਰ ਦਾ ਗਿਆਨ ਪਰਮਾਤਮਾ ਦਾ ਨਹੀਂ ਹੈ ਸੂਝ ਸਮਝ ਪਰਮਾਤਮਾ ਦੀ ਨਹੀਂ ਹੈ ਸਿਰਫ ਭਾਵਨਾ ਪਿਆਰ ਤੇ ਸ਼ਰਧਾ ਹੈ ਜੇ ਕਿੰਨ ਜਾਨੋ ਪਹੁੰਚ ਜਾਂਦਾ ਹੈ ਪਹੁੰਚ ਜਾਂਦਾ ਹੈ ਇਸ ਨੂੰ ਮੈਂ ਫਿਰ ਬਡੇ ਸਾਹਮਣੇ ਖੋਲਾਂਗਾ ਚਾਰ ਦਿਨ ਮੈਂ ਹੋਰ ਹਾਜ਼ਰੀ ਭਰਨੀ ਹੈ ਸਾਧ ਦੇਵਕਦੜ ਤੋਂ ਨੌ ਬਡੇ ਚਰਨ ਪਰਸਾਂਗੇ ਉਹਦੇ ਵਿੱਚ ਖੋਲਣ ਦੀ ਕੋਸ਼ਿਸ਼ ਕਰਾਂਗੇ ਇੱਥੇ ਹੀ ਸਮਾਪਤੀ ਕੋਲ ਸੁਭ ਦੀ ਸਮਾ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਬਡੇ ਹਿਰਦੇ ਦੇ ਪਿਆਰ ਦੀ ਸੌਗਾਤ ਪਾਵਨ ਸ਼ਰਧਾ ਦੀ ਸੌਗਾਤ ਪਾਵਨ ਈਸ਼ਵਰ ਦਾ ਭਰੋਸਾ ਤੇ ਭਾਵਨਾ ਪੈਦਾ ਹੋਵੇ ਨਾ ਵੀ ਹੋਇਆ ਤੇ ਗਿਆਨ ਕੋਈ ਬਹੁਤ ਵੱਡੀ ਗੱਲ ਨਹੀਂ ਸ਼ਰਧਾ ਪੁਚਾ ਦੇ ਭਾਵਨਾ ਹਿਰਦੇ ਨੂੰ ਰਸ ਨਾਲ ਭਰ ਦਿੰਦੀ ਪਿਆਰ ਹਿਰਦੇ ਨੂੰ ਅੰਦੋਲਤ ਕਰ ਦਿੰਦਾ ਹੈ ਔਰ ਸਾਫ ਕਹਿ ਦਿੱਤਾ ਕਲਗੀ ਦਰ ਪਾਤਸ਼ਾਹ ਸਾਚ ਕਹੋ ਸੁਣ ਲੈ ਹੋ ਸਵੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਪਾਤ ਗੁਣ ਐਥੋ ਬਿੰਦ ਬਰਾਤ ਜਨਾਵਰੇ ਇੱਕ ਬੈਰਾਗ ਬਿਨਾ ਸਭ ਤੇ ਕੇ ਵਰਤਰੀ ਕਹਿੰਦਾ ਹੈ ਬੰਦਾ ਗਿਆਨੀ ਹੈ ਦਾ ਨਹੀਂ ਹੈ ਬੜਾ ਕੁਛ ਕਰਦਾ ਹੈ ਪਿਆਰ ਨਹੀਂ ਹੈ ਇਹਦਾ ਸਭ ਕੁਝ ਇੰਜ ਹੈ ਉਹ ਬਰਾਤ ਜਿਹਦੇ ਚ ਲੜਾਈ ਕੋਈ ਨਹੀਂ ਲੜਾਈ ਕੋਈ ਨਹੀਂ ਇਸ ਬਰਾਤ ਦੇ ਕੀ ਮੈਨੇ ਰੱਖੇ ਕੀ ਮੈਨੇ ਰੱਖਦੀ ਬਰਾਤ ਲੜਾਈ ਕੋਈ ਨਹੀਂ